ससराम श्री वै गुरु सज्जी तदा श्री महदा पण्यमा दीनधर धन्यवाद ਦੀਨ ਦਾਤਨ ਗਾਂਠਾਪੁਰ ਰੱਖੇ ਜਨ ਕੀ ਆਪ ਤਰਨ ਤਾਰਨ ਹਰ ਨਿੰਦ ਦੂਖਾ ਸਕਰਿ ਆਪ ਸਾਧ ਕਿ ਜਨ ਸੁਜੈ ਇਹ ਜਨਨ ਕਾਟ ਕਰ ਕਾ ਰਹਾ ਆਦ ਅੰਤ ਦਿਆ ਮੂਰਣ ਤਿਸ ਬਿਨਾ ਨਹੀਂ ਕੋਈ ਜਨ ਮਰਨ ਨਿਵਾਰ ਹਰ ਜਤ ਸੇਵਾ सोई बेजसत कहै सोसत भगत कहै विचार मुक्त पाई साध संगत बिन जाय अंधार चरन ਕਮਲ ਅਧਾਰ ਜਨਕਾ ਰਾਸ ਪੂਜੀ ਏਕ ਤਾ ਮਾਨ ਦੀ ਗਣ ਸਚ ਨਾਨਕ ਕੀ ਪ੍ਰਵਣ ਏਕ ਚਲਕ ਮਨਿਆਧਾ oh uh -huh.